ਇੱਕ ਨੇ ਮੇਰੇ ਆਏ ਰੱਖ ਛੱਡੀ ਆ ਕੀ ਰੱਖਿਆ ਕੀ ਸੀ ਪਿਸਤੌਲ ਪੁੱਤ ਅੱਛਾ ਇੱਕ ਇਹਨਾਂ ਦੇ ਰੱਖ ਛੱਡਿਆ ਆ ਡਾ ਡਾ ਡੰਡੇ ਉਹਨਾਂ ਦੇ ਹੱਥ ਜੋ ਆਏ ਉਹਨਾਂ ਨੇ ਰੱਖੇ ਕਿੰਨੇ ਜਾਣੇ ਸੀ ਟੋਟਲ ਉਹ ਟੋਟਲ 6 ਜਾਣੇ ਸੀ ਪੈਸੇ ਕਿੰਨੇ ਖੜੇ ਉਹਨਾਂ ਨੇ ਪੈਸੇ ਲੱਖ ਰੁਪਈਆ ਖੜੇ ਆ ਕੋਤ ਕੋਈ ਉਹਨਾਂ ਪਾਂਡਾ ਨਹੀਂ ਛੱਡਿਆ ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ ਸਾਡੇ ਘਰੋਂ ਪੁੱਤ ਕਿਉਂ ਆ ਤਾਈ ਲੈ ਕੇ ਖੰਡ ਤਾਂ ਹੀ ਲੈ ਕੇ ਦਾਲਾਂ ਲੈ ਕੇ ਸਾਬਣ ਤਾਂ ਹੀ ਲੈ ਕੇ ਹਾਈ ਮਾਦਾ ਕੀ ਨਾਂ ਕੀ ਟਡਾ ਪ੍ਰਕਾਸ਼ ਕੋ ਤੇ ਪਿੰਡ ਘਟਾਇਆ ਹਰੀਕੇ ਤੇ ਕੀ ਗੱਲ ਹੋਈ ਜਿਸ ਤਰ੍ਹਾਂ ਪਿਸਤੌਲ ਦੀ ਨੋਕ ਤੇ ਤੁਹਾਨੂੰ ਐਸੇ ਲੁੱਟ ਦੀ ਵਾਰਦਾਤ ਕੀਤੀ ਗਈ ਜੀ ਪੁੱਤ ਦੋਵੇਂ ਰਹਿੰਦੇ ਨੇ ਘਰ ਹੂੰ ਤੇ ਉਹ ਆਏ ਨੇ ਮੈਂ ਪੁੱਤ ਬੂਆ ਲਾਇਆ ਮੈਂ ਕਿਦਨ ਦੀ ਗੱਲ ਐ ਇੱਕ ਦਿਨ ਦੀ ਆ ਇਹ ਕੱਲ ਰਾਤ ਦੀ ਕਿੰਨਾ ਕੁ ਟਾਈਮ ਸੀ 10 12 ਦਾ ਟਾਈਮ ਹੈਗਾ ਸੀ ਪੁੱਤ ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰੀ ਤੇ ਪੁੱਤ ਬਾਬੇ ਬੋਲਦੇ ਜਦੋਂ ਗਏ ਹਮ ਇੰਨਾ ਚਿਹਰਾ ਸਾਡੇ ਘਰ ਰਹਿਏ ਤੁਹਾਨੂੰ ਬੰਦਕ ਬਣਾ ਕੇ ਰੱਖਿਆ ਉਹਨਾਂ ਨੇ ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਹਾਂ ਹਮ ਇੱਕ ਨੇ ਮੇਰੇ ਐ ਰੱਖ ਛੱਡੀ ਆ ਕੀ ਰੱਖਿਆ ਕੀ ਸੀ ਪਿਸਤੌਲ ਪੁੱਤ ਅੱਛਾ ਇੱਕ ਇਹਨਾਂ ਦੇ ਰੱਖ ਛੱਡਿਆ ਆਹ ਡਾਡੇ ਡੰਡੇ ਉਹਨਾਂ ਦੇ ਹੱਥ ਜੋ ਐ ਉਹਨਾਂ ਨੇ ਰੱਖੇ ਕਿੰਨੇ ਜਾਣੇ ਸੀ ਟੋਟਲ ਉਹ ਟੋਟਲ 6 ਜਾਣੇ ਸੀ ਅੱਛਾ ਕਿੰਨੇ ਕੁ ਚਿਰ ਤੱਕ ਉਹਨਾਂ ਨੇ ਬੰਦਕ ਬਣਾ ਛੱਡਿਆ ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤੇ ਮੁੜ ਕੇ ਅਸੀਂ ਉਥੇ ਲੈ ਸਾਨੂੰ ਤਾਂ ਉਹਨਾਂ ਹਿਲਣ ਹੀ ਨਹੀਂ ਨਾ ਦਿੱਤਾ ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਸਾਡੇ ਘਰੋਂ ਪੁੱਤ ਕਿਉਂ ਆ ਤਾਂ ਹੀ ਲੈ ਗਏ ਖੰਡ ਤਾਂ ਹੀ ਲੈ ਗਏ ਦਾਲਾਂ ਲੈ ਕੇ ਸਾਬਣ ਤਾਂ ਹੀ ਲੈ ਗਏ ਪੁੱਤ ਕੋਈ ਉਹਨਾਂ ਪਾਂਡਾ ਨਹੀਂ ਛੱਡਿਆ ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ ਪੈਸੇ ਕਿੰਨੇ ਖੜੇ ਉਹਨਾਂ ਨੇ ਪੈਸੇ ਲੱਖ ਰੁਪਈਆ ਖੜਿਆ ਮੈਂ 80000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ ਹਾਂਜੀ ਤੇ 20000 ਰੁਪਈਆ ਮੈਂ ਆਰਥਕੇ ਤੋਂ ਲਿਆ ਬਾਸ ਪਤੀ ਅਸੀਂ ਪੁੱਤ ਵੇਚੀ ਸੀ ਲਾਖ ਰੁਪਈਆ ਤੇ ਕੋਈ ਤੇ ਦੋ ਪੁੱਤ ਮੋਬਾਈਲ ਟੱਚ ਸਾਡੇ ਟੱਚ ਮੋਬਾਈਲ ਸੀ ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਈ ਉਤਰ ਪਏ ਉਹਨਾਂ 'ਚ ਮੈਂ ਛਿੰਮ ਨਹੀਂ ਸੀ ਅਜੇ ਪਾਈ ਕੋਈ ਪਛਾਣਨ ਚ ਆਏ ਕੋਣ ਆ ਮੇਰੇ ਨਹੀਂ ਪੁੱਤ ਪਛਾਣਨ ਕਿ ਆਏ ਮੂੰਹ ਕਹਿਣਾ ਦਾ ਕਿ ਦੱਸਣਾ ਹੀ ਹੜਗੇ ਮੂੰਹ ਵੱਦੇ ਉਹਨਾਂ ਨੇ ਤੇ ਕੋਈ ਸੁਣਨ ਮਿਲਿਆ ਕਿ ਤੁਹਾਨੂੰ ਜਾਨੋ ਮਾਰ ਦੀ ਧਮਕੀ ਵੀ ਦੇ ਗਏ ਆ ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਗੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ ਪੀ ਤੁਸੀਂ ਕਿਹੇ ਕੋਲ ਨਾ ਵੀ ਲਿਆ ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ ਤੇ ਘਰ ਦੇ ਵਿੱਚ ਤੁਸੀਂ ਕੱਲੇ ਰਹਿੰਦੇ ਜਦੋਂ ਕੱਲੇ ਰਹਿੰਨੇ ਪੁੱਤ ਸੀ ਕੱਲੇ ਹੀ ਰਹਿੰਨੇ ਤੀਆਂ ਪੁੱਤ ਕਿੰਨੇ ਡਾਡੇ ਚਾਰ ਮੇਰਗਾ ਕੁੜੀਆਂ ਨੇ ਚਾਰੇ ਵਹਿਣ ਆਪਦੇ ਘਰੇ ਹਾਂਜੀ ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾ ਦਿੱਤੀ ਤੁਸੀਂ ਦਿੱਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਰਨ ਗਈ ਕੋਈ ਮੌਕਾ ਵੇਖਣ ਆਇਆ ਇਥੇ ਆਏ ਅੱਜ ਸਵੇਰੇ ਵੀ ਆਏ ਸੀ ਉਹ ਕੱਲ ਵੀ ਆਏ ਹਾਂਜੀ ਹਾਂ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ ਅਸੀਂ ਆਨ ਸਾਨੂੰ ਨਿصاف ਮਿਲਣਾ ਚਾਹੀਦਾ ਹੈ ਹਾਂ ਉਹ ਤੇ ਇਤਰਾ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ ਸਾਡੇ ਅਰਗੇ ਫਿਰ ਗਰੀਬ ਕਿਦਰ ਜਾਣਗੇ ਹਾਂਜੀ ਸਰ ਬੀਤੀ ਰਾਤ ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੋਝੇ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਬੰਦੀ ਕੀ ਕਾਰਵਾਈ ਕੀਤੀ ਗਈ ਹੈ ਜੀ ਦੇਖੋ ਜੀ ਜਰਨੈਲ ਸਿੰਘ ਇਥੋਂ ਜਿਹੜਾ ਨੈਸ਼ਨਲ ਹੈ ਰੇ ਇਥੋਂ 15 ਅਗਲੇ ਦੂਰ ਬੈਠੇ ਰਹੇ ਤੇ ਬਜ਼ੁਰਗ ਜੋੜਾ ਆ ਜਾਂਦੇ ਆ ਛੋੜੀ ਪਾਈ ਤੋਂ ਯਾਰ ਬੇਟਿਆਂ ਚਾਰੇ ਰਹਿਈਆਂ ਆ ਇਰਾਨ 12 ਵਜੇ ਬੰਦੇ ਆਏ ਉਹਨਾਂ ਬੰਦੀ ਬਣਾ ਕੇ ਤੇ ਕਰੋੜਾਂ ਲੱਖ ਰੁਪਿਆ ਦਾ ਸਾਮਾਨ ਲੈ ਗਏ ਲੁੱਟ ਕੇ। ਉਹ ਬੰਦੀ ਮੋਕੇ ਉੱਤੇ ਜਾ ਕੇ ਉਹਨਾਂ ਦਾ ਬਿਆਨ ਦਿੱਤੀ ਨੇ ਆਪਣੀਆਂ ਤਰਜ਼ੀ ਕਰ ਦਿੱਤੀ ਕਿ ਹਰ ਤਰੀਕੇ ਨਾਲ ਹਰ ਐਂਡ ਤੋਂ ਜਿਹੜੀ ਕੁੱਤੀ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪਚ ਕਰਾਇਆ ਗਿਆ, ਡੋਜ਼ ਕਾਰਡ ਮਾਇਆ ਗਿਆ, ਫਿੰਗਰਪ੍ਰਿੰਟਸ ਲਾਇਆ ਗਿਆ ਤੇ ਜਿਹੜੀ ਆ ਕੁੱਤੀ ਸ਼ੇ ਪੂਰੀ ਲਗਾਈ ਨਾ ਕੀਤੀ ਜਾ ਰਹੀ ਹੈ। ਬੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ਾਂ ਨੂੰ ਤਲਾਕ ਸਰ ਕੋਈ ਛੱਟ ਮਿਟ ਵੀ ਲੱਗੀ ਬਜ਼ੁਰਗ ਜੁੜੇਗੇ। ਨਹੀਂ ਉਹ ਸੱਟ ਯਾਰਾ ਤੌਰ ਤੇ ਨਿੰਗੀ ਪਰ ਉਹਨਾਂ ਨੂੰ ਡਰਾਇਆ ਤਲ ਪਾਇਆ ਜਿਵੇਂ ਮੇਰੇ ਗੱਲ ਹੀ ਪੁੱਟਿਆ ਮੇਰੇ ਵਜਿਰਾ ਉਦੋਂ ਬਾਅਦ ਕੋਈ ਖਿਆਲ ਕੋਈ ਨਹੀਂ ਸੀ ਜੀ ਹੁਣ ਤੱਕ ਸਾਰਾ ਕੋਈ ਪਤਾ ਲੱਗਾ ਅਜੇ ਤੱਕ ਕੋਈ ਨਹੀਂ ਪਰ ਸਾਰਾ ਇਹਦੇ ਤੋਂ ਤਪੀਸ਼ ਕੀਤੀ ਜਾ ਰਹੀ ਹੈ ਸਾਰਾ ਕਿ ਇਹ ਕੀ ਕਾਰਗਮਲ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਜੀ ਐਫਆਰ ਦੱਚ ਕਰ ਦਿੱਤੀ ਆ ਜਨੈਤ ਸੰਗ ਦੇ ਬਿਆਨ ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਪੀਸ਼ ਕੀਤੀ ਜਾ ਰਹੀ ਹੈ ਡੈਮੇਜ ਕਰ ਗਈ ਉਹਦੇ ਕਾਲ ਡੇਲ ਸਾਰਾ ਸਾਰੇ ਬੰਤੇ ਠੀਕ ਹੈ ਜੀ